ਜਿਵੇਂ ਕਿ ਸਾਡੇ ਵਿੱਚ ਸੜਕਾਂ 'ਤੇ ਐਵੇਂ ਸਾਬ ਲਈ ਅਸੀਂ ਆਪਣੇ ਬੱਚੇ ਨੂੰ ਲੈ ਕੇ ਬੈਠੇ ਐਵੇਂ ਐਵੇਂ ਕੋਈ ਵੀ ਅੱਗੇ ਤੋਂ ਪੰਜਾਬੀ ਨਹੀਂ ਬੈਠੇ ਆ ਅਸੀਂ ਇਹ ਅਪੀਲ ਕਰਦੇ ਆ ਜਿਨੇ ਵੀ ਮੇਰੇ ਪੰਜਾਬ ਤੇ ਭੈਣ ਭਰਾ ਕੋਈ ਵੀ ਹੰਦਰਦ ਇਹ ਚਾਹੁੰਦੇ ਨੇ ਕਿ ਸਾਡੇ ਬੱਚੇ ਨਾਲ ਅਜਿਹਾ ਨਾ ਹੋਵੇ ਕਿਉਂਕਿ ਸਾਡੇ ਬੱਚੇ ਨਾਲ ਜੋ ਬੀਤ ਗਿਆ ਬੀਤ ਗਿਆ ਅਸੀਂ ਨਹੀਂ ਚਾਹੁੰਦੇ ਕਿ ਆਉਣ ਵਾਲੇ ਸਮੇਂ 'ਚ ਕਿਸੇ ਦੇ ਵੀ ਬੱਚੇ ਨਾਲ ਅਜਿਹੀ ਘਟਨਾ ਕਹਨ ਨਾ ਮੇਰੀ ਹੱਥ ਬਨ ਕੇ ਹੀ ਬੇਨਤੀ ਹੈ ਕਿ ਜਿੱਥੇ ਵੀ ਤੁਸੀਂ ਮੇਰੇ ਪੰਜਾਬ ਵਾਸੀ ਜਿੱਥੇ ਵੀ ਮੇਰੇ ਭੈਣ ਭਰਾ ਔਰ ਮੇਰੇ ਵੀਰ ਮੇਰੀਆਂ ਭੈਣਾਂ ਮੇਰੀ ਆਵਾਜ਼ ਪਹੁੰਚਦੀ ਹੈ ਮੈਂ ਉਹਨਾਂ ਨੂੰ ਹੱਥ ਬਨ ਕੇ ਬੇਨਤੀ ਕਰਦੀ ਹਾਂ ਕਿ ਸਾਡਾ ਸਹਿਯੋਗ ਦੇਣ ਔਰ ਇਨਸਾਫ ਦਵਾਉਣ ਲਈ ਸਾਡੀ ਮਦਦ ਕਰੋ ਜਿੱਥੇ ਵੀ ਦੇਵ ਹੋ ਸਕੇ ਰੋੜ ਜਾਮ ਕਰੋ ਹਮੇ ਕੁਝ ਵੀ ਕਰੋ ਔਰ ਸਾਨੂੰ ਇਨਸਾਫ ਦਿਓ ਆਓ ਮੈਨੂੰ ਪਤਾ ਪੰਜਾਬੀਆਂ ਦੇ ਦਿਲ ਇੰਨੇ ਮਾੜੇ ਨਹੀਂ ਹੈਗੇ ਸਾਡੇ ਪੰਜਾਬ ਹੋਂਜਾਗਦੀ ਆ ਇੰਨੇ ਜਮੀਰਾਂ ਦੇ ਮਰੇ ਨਹੀਂ ਇਹਨਾਂ ਦੇ ਵੀ ਬਹੁਤ ਦਲੇਰ ਨੇ ਇੱਕ ਗੁਰੂਾਨੀ ਧਰਤੀ ਆ ਪੰਜਾਬ ਦੀ ਮੈਂ ਕਹਿੰਨੀ ਆ ਮੇਰੇ ਪੰਜਾਬੀ ਭਰਾਓ ਜਿੱਥੇ ਕਿਥੇ ਵੀ ਤੁਸੀਂ ਸੁਣਦੇ ਹੋ ਲੋੜ ਜਾਂ ਕਰੋ ਚਾਹੇ ਕੁਝ ਵੀ ਕਰੋ ਪਰ ਸਾਡੇ ਨੂੰ ਸਾਥ ਦੁਆਓ ਮੈਂ ਪਟਿਆਲੇ ਜਿਲ੍ਹੇ ਦੇ ਐਮ ਐਲ ਏ ਅਰਬੀਤ ਸਿੰਘ ਪਠਾਨ ਮਾਜੇ ਨੂੰ ਮੇਹਨਤ ਕਰਦੀ ਆ ਕਿ ਕਿ ਉਹਨਾਂ ਦੇ ਇਲਾਕੇ ਵਿੱਚ ਅਜਿਹੀਆਂ ਘਾਟ ਨਹੀਂ ਹੁੰਦੇ ਉਹਨਾਂ ਨੂੰ ਵੀ ਮੈਂ ਅਪੀਲ ਕਰਦੀ ਆ ਐਮਐਲਏ ਸਾਹਿਬ ਜੇਕਰ ਤੁਸੀਂ ਮੇਰੀ ਆਵਾਜ਼ ਸੁਣਦੇ ਹੋ ਕਿਉਂਕਿ ਮੈਂ ਥੋੜੀ ਤਾਰਖਾ ਸੁਣੀਏ ਨੇ ਮੈਂ ਦੇਖਿਆ ਤੱਕ ਨਹੀਂ ਹੈਗਾ ਤੁਸੀਂ ਵੀ ਸਾਡੀ ਮਦਦ ਕਰੋ ਪੂਰੇ ਪਟਿਆਲੇ ਦੇ ਵਿੱਚ ਜਿੱਥੇ ਕਿਤੇ ਹੋ ਜੇ ਕਿ ਸਾਡਾ ਸੰਜੋਗ ਦਿੱਤਾ ਜਾਵੇ ਕਿ ਕਿਵੇਂ ਆਪਣੇ ਪਟਿਆਲੇ ਚ ਇਹੋ ਜਿਹੇ ਕਾੜ ਨਹੀਂ ਦੇਖੇ ਜਿੰਨੇ ਮੈਂ ਆਪਣੇ ਮਹੌਲੀ ਪਿੰਡਾਂ ਦੇ ਵਿੱਚ ਦੇਖ ਰਿਹਾ ਮੇਰੇ ਪੰਜਾਬੀ ਵੀਰਾਂ ਨੂੰ ਇਹ ਹੀ ਅਪੀਲ ਆ ਕਿ ਪਲੀਜ਼ ਹੱਥ ਬਨ ਕੇ ਬੇਨਤੀ ਹੈ ਸਾਡੀ ਮਦਦ ਕੀਤੀ ਜਾਵੇ ਅਸੀਂ ਗਰੀਬ ਪਰਿਵਾਰ ਆ ਠੀਕ ਹੈ ਜੀ ਮੈਥਡ ਇਸ ਤੋਂ ਜ਼ਿਆਦਾ ਮੇਰੇ ਤੋਂ ਬੋਲਣ ਦੀ ਨਹੀਂ ਕੀਮਤ ਹੈ ਕਿਉਂਕਿ ਸਾਡੇ ਅੰਦਰੋਂ ਖੂਨ ਦੇ ਜੂਆਰੇ ਨੇ ਅਸੀਂ ਕਿਰੋ ਕਹਿੰਨੀ ਸੁਣਾ ਸਕਦੇ ਕਿ ਅਸੀਂ 3 ਦਿਨ ਤੋਂ ਇੱਥੇ ਬੈਠੇ ਨੇ ਕਿੰਨ ਦਿਨ ਦੇ ਵਿੱਚ ਵੀ ਸਾਨੂੰ ਕੋਈ ਇਨਸਾਫ ਨਹੀਂ ਮਿਲਿਆ ਕਿਉਂਕਿ ਸਾਡੇ ਪੰਜਾਬੀ ਹੀ ਸਾਨੂੰ ਇਨਸਾਫ ਦਵਾ ਸਕਦੇ ਨੇ ਕੋਈ ਹੋਰ ਨਹੀਂ ਦਵਾ ਸਕਦਾ ਇਹਨਾਂ ਦੀ ਜ਼ਮੀਰਾਂ ਜਾਗਦੀਆਂ ਨੇ ਇਹਨਾਂ ਦੇ ਖੂਨ ਦੇ ਵਿੱਚ ਇਮਾਨਦਾਰੀ ਹੈ ਇਨੇ ਦੇ ਕੁੰਡੇ ਵਿੱਚ ਬੇਈਮਾਨੀ ਨਹੀਂ ਇਮਾਨਦਾਰੀ ਆ ਜਿਵੇਂ ਕਿ ਇੱਕ ਪ੍ਰਵਾਸੀ ਮਜ਼ਦੂਰ ਸਾਡੇ ਪੰਜਾਬੀ ਨੂੰ ਨਾਬਾਲਗ ਬੱਚੇ ਨੂੰ ਜੋ ਕਿ 17 ਸਾਲ ਦਾ ਸੀ ਆਵੇਂ ਮਾਰ ਕੇ ਸਰੀਆਮ ਵੱਢ ਕੇ ਚੜ੍ਹ ਗਿਆ ਐਵੇਂ ਹੋਰ ਕਿਤੇ ਦੇ ਬੱਚੇ ਨਾਲ ਵੀ ਕਰ ਸਕਦੇ ਨੇ ਕਿਉਂਕਿ ਕਰ ਰਹੇ ਨੇ ਸਾਡੇ ਪਿੰਡ ਦੇ ਵਿੱਚ ਜਿਲੇ ਮੋਹਾਲੀ ਦੇ ਵਿੱਚ ਤੀਸਰੀ ਵਾਰ ਦਾਤ ਆ ਜਦ ਕਿ ਕਿਸੇ ਨੂੰ ਵੀ ਇਨਸਾਫ ਨਹੀਂ ਮਿਲਿਆ ਅਸੀਂ ਇਹ ਇਸ ਕਰਕੇ ਫਟਾਨੇ ਉਤਰਿਆ ਕਿ ਸਾਡੇ ਪੰਜਾਬੀ ਵੀਰ ਸਾਡਾ ਸਹਿਯੋਗ ਦੇਣ ਤੇ ਸਾਡੀ ਵੱਧ ਤੋਂ ਵੱਧ ਹੈਲਪ ਕਰੇ